ਕਿੰਨੇ ਕਿਹੜੇ ਵਾਲੇ ਤੋਂ ਟੋਰਾਂਟੋ ਤੱਕ ਲਾਏ ਵੇ, ਮੈਨੂੰ ਲੱਗੇ ਮਹਿੰਗੇ ਮਹਿੰਗੇ ਫੋਨਾਂ ਤੇ ਲਾਏ ਵੇ। ਕਿੰਨੇ ਕਿਹੜੇ ਵਾਲੇ ਤੋਂ ਟੋਰਾਂਟੋ ਤੱਕ ਲਾਏ ਵੇ, ਮੈਨੂੰ ਲੱਗੇ ਮਹਿੰਗੇ ਮਹਿੰਗੇ ਫੋਨਾਂ ਤੇ ਲਾਏ ਵੇ। ਮੈਂ ਤਾਂ ਇੱਕੋ ਸੂਟ ਨਹੀਂ ਆ ਸਾਲ ਤੋਂ ਦਾ, ਮੈਂ ਤਾਂ ਇੱਕੋ ਸੂਟ ਨਹੀਂ ਆ ਸਾਲ ਤੋਂ ਦਾ।
ਢੇਰ ਲਾ ਦਾਂਗੇ ਢੇਰ। ਇੰਨੀਆਂ ਜਲੇਬੀਆਂ ਹੀ ਖਾਂਦੀਆਂ? ਉਹ ਜਲੇਬੀਆਂ ਦਸਾਂ ਦੀਆਂ ਬਹੁਤ ਆ।
ਚੱਲ ਠੀਕ ਆ, ਅੱਗੇ ਚੱਲ।
ਹਾਂ, ਤੂੰ ਦਸਾਂ ਵੀਹਾਂ ਦੀਆਂ ਜਲੇਬੀਆਂ ਲੈ ਕੇ ਆਉਂਦਾ।
ਹਾਂ।
ਇੱਕ ਜਲੇਬੀ ਤੂੰ ਹੀਰੋ ਦੇ ਮੂੰਹ 'ਚ ਪਾਉਂਦਾ।
ਹਾਂ। ਇੱਕ ਜਲੇਬੀ ਮੈਂ ਹੀਰੋ ਦੇ।
ਇੱਧਰ ਤੇਰੀ ਮਾਂ ਬੈਠੀ, ਇੱਧਰ ਆ। ਇੱਥੇ ਸਾਲਿਆ, ਇੱਥੇ ਹੀਰੋ ਨਾ।
ਅੱਛਾ, ਅੱਗੇ।
ਹਾਂ, ਇੱਕ ਜਲੇਬੀ ਤੂੰ ਹੀਰੋ ਦੇ ਮੂੰਹ 'ਚ ਪਾਉਂਦਾ।
ਅਗਲਾ ਸੀਨ।
ਇੱਕ ਜਲੇਬੀ ਹੀਰੋ ਤੇਰੇ ਮੂੰਹ ਦੇ ਵਿੱਚ ਪਾਉਣ ਲੱਗਦੀ ਆ।
ਹਾਂ।
ਜਲੇਬੀ ਤੇਰੇ ਮੂੰਹ ਵੱਲ ਆਂਦੀ ਪਈ ਆ।
ਆਂਦੇ।
ਹੀਰੋ ਦੇ ਜਲੇਬੀ ਵਾਲਾ ਹੱਥ ਤੇਰੇ ਬਿਲਕੁਲ ਮੂੰਹ ਦੇ ਨੇੜੇ।
ਆਂਦੇ।
ਤੇਰੇ ਮੂੰਹ ਚੋਂ ਲਾਲਾਂ ਚੋਂਦੀਆਂ ਪਈਆਂ।
ਆਂਦੇ।
ਹਾਂ, ਇੱਥੇ ਫਿਲਮ ਦੀ ਨੰਬਰਿੰਗ ਸਟਾਰਟ। ਹਾਂ, ਫਿਲਮ ਦਾ ਨਾਮ ਲੈ ਕੇ ਆਉਂਦਾ।
ਹਾਂ।
ਕੁੱਤੇ ਖਾਣ ਜਲੇਬੀਆਂ।
ਉਹ ਤਾਂ ਮੈਂ ਤੇਰੀ ਫਿਲਮ ਕਰਨੀ ਯਾਰ।
ਹੀਰੋ ਵੇਖ ਲੋ ਕਿੱਦਾਂ ਦਾ ਮੂੰਹ ਕੱਢਿਆ ਗੋਹ ਵਰਗਾ।
ਉਹ ਯਾਰ, ਮੈਂ ਤੇਰੇ ਨਾਲ ਫਿਲਮ ਚ ਕੰਮ ਨਹੀਂ ਕਰਨਾ। ਮੈਂ ਸੋਚ ਲਿਆ, ਮੈਂ ਹੁਣ ਕੋਈ ਮੰਤਰੀ ਬਣੂ। ਹਾਂ, ਮੰਤਰੀ ਬਣੂ, ਮੰਤਰੀ ਮੈਂ ਹੁਣ।
ਆ ਮੰਤਰੀ ਨਾ ਬਣੀ ਬੈ- ਆ ਜਾਓ, ਆ ਜਾਓ, ਆਪ ਹੀ ਆ ਜਾਓ। ਸਲਾਹ ਜੀ ਚੱਲਦੀ ਪਈ ਆ, ਪਹਿਲਾਂ ਕਿਹਨ ਆਉਣਾ, ਇਕੱਠੇ ਹੀ ਆ ਜਾਓ। ਕੀ ਨਾਮ ਹੈ ਬਾਬਾ ਜੀ? ਬ੍ਰਦਰ ਗਰੁੱਪ ਵੱਲੋਂ ਬਹੁਤ ਸਾਰੀ ਮੁਹੱਬਤ, thank you. ਐਦਾਂ ਵੀ ਕਈ ਸਾਡੇ ਭੈਣ ਭਰਾ ਸੰਗਦੇ ਹੁੰਦੇ ਆ ਪੈਸੇ ਧੇਲੇ ਵੱਲੋਂ। ਕੋਈ ਗੱਲ ਨਹੀਂ, ਸਾਨੂੰ ਆਵਾਜ਼ ਮਾਰ ਦਿਓ, ਅਸੀਂ ਆਪ ਹੀ ਆ ਜਾਣਾ। ਕਿਉਂ ਭੈਣ ਜੀ ਹਰਪ੍ਰੀਤ ਜੀ? ਇਹਦੇ ਕਰਕੇ ਤਾਂ ਬੰਦਾ ਦੂਰ ਦੂਰ ਜਾਂਦਾ, ਦੁਬਈ, ਕੈਨੇਡਾ, DRIVER ਸਾਡੇ ਵੀਰ, ਹਾਂ, ਕਦੇ ਦਿੱਲੀ, ਕਦੇ ਕੰਨਿਆ ਕੁਮਾਰੀ, ਕਦੇ ਆਹੋ ਜੀ ਆਓ। ਸਿੰਘ is king. ਆਹ ਕੀ ਨਾਮ ਆ ਜੀ ਬੱਚੇ ਦਾ?
ਏਕਮ ਸਿੰਘ। ਉਹ ਵਾਹ ਜੀ ਵਾਹ, ਇੱਕ ਤਾੜੀ ਖੁੱਲ ਕੇ ਲਗਾ ਦਿਓ। ਏਕਮ ਸਿੰਘ, ਸੋ ਬਹੁਤ ਸਾਰੀ ਮੁਹੱਬਤ, ਬਹੁਤ ਸਾਰਾ ਪਿਆਰ। ਬਹਿ ਜਾਓ। ਹਾਂ, ਰਾਜੇ ਹਮੇਸ਼ਾ ਵੱਡੇ ਹੁੰਦੇ ਆ ਜੀ। ਤਾੜੀ ਖੁੱਲ ਕੇ ਲਗਾ ਦਿਓ ਬ੍ਰਦਰ ਗਰੁੱਪ ਦੇ ਨਾਂ ਤੇ। ਸਾਡੇ ਗੁਰਨੇਕ ਜੀ, ਸਾਡਾ ਵੀਰ ਨੋਨਾ ਜੀ, ਉਹ ਵੀ ਆਉਣਗੇ, ਹਾਜ਼ਰੀਆਂ ਭਰਨਗੇ। ਹਾਂਜੀ, ਤਾੜੀ ਖੁੱਲ ਕੇ ਲਗਾ ਦਿਓ ਜਰਾ। ਇੱਕ ਭੈਣਾਂ ਦੀ ਗੱਲ ਸੁਣਾ ਦਈਏ ਜਰਾ।
ਬਿਲਕੁਲ ਬਿਲਕੁਲ।
ਆਓ ਆਓ ਭੈਣਾਂ, ਗੱਲ ਏਦਾਂ ਪਿੰਡਾਂ ਤੇ ਸ਼ਹਿਰਾਂ ਦੀ ਗੱਲ ਰਾਜੇ ਬਾਈ ਜੀ ਜੇ ਕਰੀਏ ਪਹਿਲਾਂ। ਆਹਾ, ਮੁਕੇਰੀਆਂ ਟਰੱਕ ਯੂਨੀਅਨ, ਟਰੱਕ ਯੂਨੀਅਨ ਵਾਲੇ, ਉਹਨਾਂ ਵੱਲੋਂ ਬਹੁਤ ਸਾਰੀ ਮੁਹੱਬਤ। ਆਓ ਜੀ ਆਓ, ਆਓ ਸਾਹਿਬ ਜੀ ਆਪ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਜ਼ਿੰਦਗੀ ਨਹੀਂ ਹੈ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਨਹੀਂ ਹੈ, ਜ਼ਿੰਦਗੀ ਨਹੀਂ ਹੈ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਪੰਜਾਬਣ ਦੀ ਮੋਰ ਵੇ ਤੁਰਨਾ ਤੋਰ ਪੰਜਾਬਣ ਦੀ, ਪੈਰੀਆ ਮੋਰ ਵੇ ਤੁਰਨਾ ਤੋਰ ਪੰਜਾਬਣ ਦੀ। ਤੁਰਨਾ ਵੇ ਚੱਲਣਾ ਵੇ ਤੁਰਨਾ ਤੋਰ ਪੰਜਾਬਣ ਦੀ, ਪੈਰੀਆ ਮੋਰ ਵੇ ਤੁਰਨਾ ਤੋਰ ਪੰਜਾਬਣ ਦੀ। ਸੋ ਬਹੁਤ ਸਾਰਾ ਮਾਣ ਜਿਨ੍ਹਾਂ ਵੀਰਾਂ ਨੇ ਮਾਣ ਕੀਤਾ ਹੈ, ਬਹੁਤ ਬਹੁਤ ਧੰਨਵਾਦ। ਸੋ ਬਹੁਤ ਬਹੁਤ ਸ਼ੁਕਰੀਆ ਬ੍ਰਦਰ ਗਰੁੱਪ ਭਾਜੀ ਉਹਨਾਂ ਦਾ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਰਾਜਵੀਰ ਹੈਲੋ ਜੀ ਦੀ। ਹੁਣ ਵੀਰ ਜੀ ਪਹੁੰਚ ਗਏ ਨੇ ਸਾਡੇ ਸਿੰਘ ਵਾਲੀਬਾਲ ਪਲੇਅਰ ਆ ਜੀ, ਦਲਜੀਤ ਸਿੰਘ ਵਾਲੀਬਾਲ ਪਲੇਅਰ ਤੇ ਪ੍ਰੀਤਇੰਦਰ ਸਿੰਘ ਵਾਲੀਬਾਲ ਪਲੇਅਰ। ਇਹ ਮੁੰਡੇ ਇਹਨਾਂ ਨੂੰ ਆਪਾਂ ਤੁਸੀਂ ਮੇਰੇ ਜਿਹੜਾ ਰਾਜਾ ਬ੍ਰਦਰ ਤੇ ਆਪਾਂ ਸ਼ਾਰਟ ਮੂਵੀਜ਼ ਬਣਾਉਂਦੇ ਉਹਨਾਂ 'ਚ ਵੀ ਦੇਖਿਆ ਹੋਊਗਾ ਤੇ ਤਹਿ ਦਿਲੋਂ ਧੰਨਵਾਦੀ। ਲਓ ਜੀ ਮਾਨ ਸੋਹਣਾ ਸਾਹਿਬ, ਹੋਰ ਵੀ ਜਗਤਾਰ ਭਾਜੀ ਪਿੱਛੇ ਖੜ ਕੇ ਮੇਲਾ ਥੋੜਾ ਦੇਖਿਆ ਜਾਣਾ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਤੇਰੀਆਂ ਰਾਵਾਂ ਚ ਕਿਤੇ ਕੰਡੇ ਤਾਂ ਨਹੀਂ ਬੀਜਦਾ, ਤੇਰੀਆਂ ਰਾਵਾਂ ਚ ਕਿਤੇ ਕੰਡੇ ਤਾਂ ਨਹੀਂ ਬੀਜਦਾ, ਮੇਰੀਆਂ ਰਾਵਾਂ ਚ ਕਿਤੇ ਕੰਡੇ ਤਾਂ ਨਹੀਂ ਬੀਜਦਾ ਵੇ ਗੋਰੀਆਂ ਦੇ ਕਿਤੇ ਤੂੰ ਪਰਾਂਦੇ ਨਹੀਂ ਖਰੀਦਦਾ। ਕੱਟ ਹੋਇਆ ਚੱਲ ਮੈਂ ਤਾਂ ਪੁੱਛ ਲਈ ਸਦਾ, ਕੱਟ ਹੋਇਆ ਚੱਲ ਮੈਂ ਤਾਂ ਪੁੱਛ ਲਈ ਸਦਾ। ਤੇਰੀ ਵੇ DRIVER ਹਿਮਾਚਲ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ, ਤੇਰੀ ਵੇ DRIVER ਹਿਮਾਚਲ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ। ਮਾਲ ਭਰਿਆ ਸੀ ਮਿੱਤਰਾਂ ਨੇ ਲੋੜ ਤੇ, ਮੈਂ ਲਾਈ ਖੜਾ ਸੀ।